ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਲੁਟੇਰਿਆਂ ਦੇ ਹੌਸਲੇ ਵੀ ਬੁਲੰਦ ਹੁੰਦੇ ਦੇਖੇ ਜਾ ਸਕਦੇ ਨੇ। ਤਾਂ ਦੱਸ ਦਈਏ ਕਿ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਜਦੋਂ ਕੁਝ ਨੌਜਵਾਨ ਆਪਣੇ ਦੋਸਤ ਦਾ ਜਨਮਦਿਨ ਮਨਾ ਰਹੇ ਹੁੰਦੇ ਨੇ, ਤਾਂ ਜਨਮਦਿਨ ਮਨਾਉਣ ਤੋਂ ਬਾਅਦ ਜਦੋਂ ਨੌਜਵਾਨ ਆਪਣੇ ਘਰ ਵਾਪਸ ਜਾ ਰਿਹਾ ਹੁੰਦਾ ਹੈ, ਤਾਂ ਉਸੇ ਦੌਰਾਨ ਰਾਹ ਦੇ ਵਿੱਚ ਕੁਝ ਵਿਅਕਤੀ ਉਸ ਨੂੰ ਘੇਰ ਲੈਂਦੇ ਨੇ ਅਤੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤੇ ਜਦੋਂ ਉਸ ਨੌਜਵਾਨ ਵੱਲੋਂ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ, ਤਾਂ ਉਸ ਦੀ ਕੁੱਟਮਾਰ ਕਰਦੇ ਨੇ ਤੇ ਉਸ ਨੂੰ ਗੰਭੀਰ ਰੂਪ 'ਚ ਸੱਟਾਂ ਵੀ ਮਾਰਦੇ ਨੇ, ਤੇ ਜਿਸ ਤੋਂ ਬਾਅਦ ਉਸ ਨੌਜਵਾਨ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਜਾਂਦਾ ਹੈ। ਤਾਂ ਇਸ ਮੌਕੇ ਤੇ ਲੋਕਾਂ ਦਾ ਤੇ ਪੁਲਿਸ ਦਾ ਕੀ ਕਹਿਣਾ, ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
Janhetaishi, TRP नहीं खरीदते, भरोसा जीतते हैं हम।
ਸਵਾਲ ਆ।
ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਵੀਰੇ, ਮੇਰਾ ਨਾਮ ਗੁਰਚਰਨ ਸਿੰਘ।
ਭਾਜੀ, ਕੀ ਹੋਇਆ ਤੁਹਾਡੇ ਬੇਟੇ ਨਾਲ ਅੱਜ?
ਭਾਈ, ਬੇਟਾ ਮੇਰਾ ਰਾਤੀ ਬਰਥਡੇ ਮਨਾ ਕੇ ਯਾਰ ਦੋਸਤ ਦਾ ਘਰੇ ਜਾ ਰਿਹਾ ਸੀਗਾ ਸੰਗੋਵਾਲ ਨੂੰ। ਸ਼ਿਮਲਾਪੁਰੀ ਹਰਕ੍ਰਿਸ਼ਨ ਸਕੂਲ ਕੋਲੇ ਨੂੰ 10 ਤੋਂ 20 ਬੰਦੇ ਸੀ, ਉਹਨਾਂ ਨੇ ਰੋਕਿਆ। ਰੋਕ ਕੇ ਇਹਦੇ ਕੋਲ ਪੈਸਿਆਂ ਦੀ ਮੰਗ ਕਰਦੇ ਸੀਗੇ ਤੇ ਇਹਨੇ ਪੈਸੇ ਦਿੱਤੇ ਨਹੀਂ ਤੇ ਇਹਦੇ ਤੇ ਦਾਤ ਦੂਤ ਮਾਰੇ ਉਹਨੇ, ਕਿਰਪਾਨਾਂ ਮਾਰੀਆਂ, ਇਹਦਾ ਮੋਬਾਈਲ ਫੋਨ ਖੋਹ ਕੇ ਲੈ ਗਏ ਆ ਤੇ ਇਹਦਾ ਪਰਸ ਕੱਢ ਕੇ ਲੈ ਗਏ ਆ। ਹਾਂਜੀ।
ਕਿਹੜੀ ਜਗ੍ਹਾ ਰਹਿਣ ਵਾਲੇ ਹੋ?
ਅਸੀਂ ਸੰਗੋਵਾਲ ਦੇ।
ਨਹੀਂ, ਜਿਹੜੀ ਕੋਈ ਰੰਜਿਸ਼ ਦੱਸੀ ਜਾ ਰਹੀ ਹੈ ਮੁੰਡੇ ਦੇ ਨਾਲ?
ਭਾਈ, ਇਹ ਤੁਹਾਨੂੰ ਪਤਾ ਨਹੀਂ ਆਪਾਂ ਨੂੰ ਕਰ ਪੂਰੀ ਗੱਲ ਦਾ ਵੀ ਕੀ ਗੱਲਬਾਤ ਹੈ ਇਹਨਾਂ ਦੀ, ਤੇ ਇਹ ਇਕੱਲਾ ਸੀ ਘਰੇ ਜਾ ਰਹੇ, ਰਸਤੇ 'ਚ ਹੋਇਆ ਜੋ ਹੋਇਆ ਵਾ ਇਹਦੇ ਨਾਲ।
ਤੁਹਾਨੂੰ ਕਦੋਂ ਇਤਲਾਹ ਮਿਲੀ ਇਸ ਚੀਜ਼ ਦੀ?
ਸਾਨੂੰ ਸਵੇਰੇ ਮਿਲੀ ਹੈ ਜੀ।
ਹਾਂਜੀ।
ਅੱਜ ਸਵੇਰੇ।
ਤੇ ਪ੍ਰਸ਼ਾਸਨ ਨਾਲ ਹੁਣ
ਪ੍ਰਸ਼ਾਸਨ ਤੇ ਜੀ ਸ਼ਿਮਲਾਪੁਰੀ ਥਾਣੇ 4 ਤੋਂ 5 ਫੋਨ ਕਰਤੇ ਆ ਸਵੇਰ ਦੇ। ਘੰਟੇ ਨੂੰ ਆਉਂਦੇ ਆ, ਅੱਧੇ ਘੰਟੇ ਨੂੰ ਆਉਂਦੇ ਆ, ਅਸੀਂ ਪੁਰਾਣੇ ਕੇਸ 'ਚ ਫਸੇ ਆ, ਯਾਨੀ ਬਾਈ ਇਹ ਟਾਈਮ ਪਾਸ ਹੋ ਰਿਹਾ ਵਾ।
ਤੇ ਹੁਣ ਜਦੋਂ ਸਿਵਲ 'ਚ ਲੈ ਕੇ ਆਏ ਤੁਸੀਂ ਤੁਹਾਡੇ ਬੇਟੇ ਨੂੰ, ਤੇ ਉੱਥੇ ਸਕੈਨ ਕਰਾਉਣ ਵੇਲੇ ਉੱਥੇ ਕੀ ਪ੍ਰੋਬਲਮ ਆਈ ਹੈ ਤੁਹਾਨੂੰ?
ਪ੍ਰੋਬਲਮ ਇਹ ਹੈ ਜੀ, ਇੱਕ ਤਾਂ ਇਹਨਾਂ ਜਿੱਥੋਂ ਸਾਨੂੰ ਭੇਜਿਆ ਵਾ, ਇੱਕ ਤਾਂ ਚੱਕ ਕੇ ਲੈ ਕੇ ਗਏ ਆ ਜੀ, ਤੁਸੀਂ ਦੇਖਿਆ ਹੀ ਹੈ ਤੁਹਾਡੇ ਸਾਹਮਣੇ ਹੀ ਸਾਰਾ।
ਕੀ ਕਾਰਨ ਸੀਗਾ ਚੱਕ ਕੇ ਲਿਆਉਣਾ ਪਿਆ ਬੇਟੇ ਨੂੰ?
ਜੋ ਸਟ੍ਰੈਚਰ ਸੀ ਇਹਨਾਂ ਦਾ, ਪਹੀਏ ਟੁੱਟੇ ਹੋਏ ਆ ਉਹਦੇ, ਉਹ ਰਿੜਦਾ ਨਹੀਂਗਾ। ਦੂਜਾ ਅੱਗੇ ਜਾ ਕੇ ਅਸੀਂ ਉੱਥੇ ਜਿੱਥੇ ਅੰਦਰ ਲੈ ਕੇ ਜਾਣੇ ਸਕੈਨ ਕਰਾਉਣ, ਉੱਥੇ ਮੂਹਰੇ ਗੱਡੀਆਂ ਖੜੀਆਂ, ਸਿਕਿਉਰਿਟੀ ਗਾਰਡ ਨੂੰ ਕਿ ਗੱਡੀਆਂ ਪਰੇ ਕਰਾ, ਉਹ ਵੀ ਉੱਤੋਂ ਵਰਡ ਗਲਤ ਬੋਲਦੇ ਨੇ। ਹਾਂਜੀ, ਤੇ ਅੰਦਰ ਹਸਪੀਟਲ ਦੇ ਅੰਦਰ ਲੈ ਕੇ ਗਏ, ਅੰਦਰ ਨਰਸਾਂ ਕਹਿੰਦੀਆਂ ਕੀ ਤੁਸੀਂ ਜੱਬ ਪਾਇਆ ਵਾ, ਇਹ ਵਰਡ ਨੇ ਇਹਨਾਂ ਦੇ ਇੱਥੇ।
ਤੇ ਜਿਹੜਾ ਤੁਹਾਡੇ ਬੇਟੇ ਨਾਲ ਜਿਹੜਾ ਇਨਸੀਡੈਂਟ ਹੋਇਆ, ਇਹਦੇ ਲਈ ਹੁਣ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਹੈ?
ਪ੍ਰਸ਼ਾਸਨ ਨੇ ਤਾਂ ਕੋਈ ਕਾਰਵਾਈ ਨਹੀਂ ਕੀਤੀ ਜੀ, ਨਾ ਪ੍ਰਸ਼ਾਸਨ ਪਹੁੰਚਿਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ ਹੁਣ?
ਮੰਗ ਤਾਂ ਇਹੀ ਕਰਦੇ ਜੀ, ਜਲਦ ਤੋਂ ਜਲਦ ਬੰਦੇ ਫੜੇ ਜਾਣ, ਇਹਨਾਂ ਤੇ ਕਾਰਵਾਈ ਹੋਵੇ ਜਿਹੜੀ ਬਣਦੀ ਆ।
ਤੇ ਜਿੱਥੇ ਤੁਹਾਡੇ ਬੇਟੇ ਨਾਲ ਵਾਰਦਾਤ ਹੋਈ ਹੈ, ਉੱਥੇ ਕੋਈ ਸੀਸੀਟੀਵੀ ਸੀਗੀ ਕੋਈ ਆਈ ਹੈ?
ਸਰ, ਮੈਂ ਅਜੇ ਤੱਕ ਜਾ ਕੇ ਦੇਖਿਆ ਨਹੀਂ, ਜਾ ਕੇ ਦੇਖਣਾ, ਉੱਥੇ ਸੀਸੀਟੀਵੀ ਹੈਗੀ ਹੈ। ਪੁਲਿਸ ਵਾਲਿਆਂ ਨਾਲ ਗੱਲ ਕੀਤੀ ਸੀ ਤੇ ਉਹ ਕਹਿੰਦੇ ਅਸੀਂ ਆਵਾਂਗੇ, ਫਿਰ ਦੇਖਦੇ ਹਾਂ ਆ ਕੇ।
ਤੇ ਹੁਣ ਬੇਟੇ ਦੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਨੇ?
ਇਹਦੇ ਸਿਰ ਤੇ ਦਾਤ ਵੱਜੇ ਆ ਜੀ, ਟਾਂਕੇ ਲੱਗੇ ਆ, ਤੇ ਲੱਤ ਤੇ, ਤੇ ਲੱਕ ਤੇ ਕਮਰ ਸਾਰੀ ਜਗ੍ਹਾ ਕਈ ਸੱਟਾਂ ਲੱਗੀਆਂ, ਗੁੱਝੀਆਂ ਲੱਗੀਆਂ ਜ਼ਿਆਦਾ।
ਕਿੰਨੇ ਟਾਂਕੇ ਲੱਗੇ ਸੀ?
ਟਾਂਕੇ ਤੋਂ ਰਾਤ ਲੱਗੇ ਸੀ, ਮੈਨੂੰ ਕਨਫਰਮ ਨਹੀਂ ਗਾ ਕਿੰਨੇ ਆ, ਮੈਂ ਵੀ ਕਹਿੰਦਾ ਇੰਨੇ ਲੱਗੇ ਆ, ਕਨਫਰਮ ਨਹੀਂ ਗਾ ਚੀਜ਼ ਦਾ ਮੈਨੂੰ ਵੀ ਪੱਟੀ ਕੀਤੀ ਸਿਰ ਤੇ।
ਓਕੇ।
ਕੀਤੀ ਗਈ ਹੈ ਤੇ ਉਸ ਤੋਂ ਬਾਅਦ ਇਹ ਤੇ ਵਾਰਦਾਤ ਹੋਈ ਹੈ।
ਲੁੱਟ ਖੋਹ ਦਾ ਕੋਈ ਇਹੋ ਜਿਹਾ ਮਾਮਲਾ ਨਹੀਂ ਆਇਆ। ਇਹ ਤਾਂ ਕਿਸੇ ਆਪਣੇ ਯਾਰ ਦੋਸਤ ਦੇ ਬਰਥਡੇ ਪਾਰਟੀ ਤੋਂ ਆਏ ਸੀ। ਉੱਥੇ ਕਿਸੇ ਮੁੰਡਿਆਂ ਨਾਲ ਇਹਦੀ ਮਾੜੀ ਮੋਟੀ ਹਾਰਨ ਲਾਉਣ ਤੋਂ ਤੂੰ ਤੂੰ ਮੈਂ ਮੈਂ ਹੋ ਗਈ, ਜੋ ਇਹ ਰਾਹ 'ਚ ਜਾ ਕੇ ਉਹਨਾਂ ਨੇ ਘੇਰ ਕੇ ਇਹਦੇ ਦਾਅ ਦੂ ਮਾਰੇ ਨੇ ਕਹਿੰਦੇ ਆ। ਇਹ ਦੱਸਦਾ, ਬਾਕੀ ਕੈਮਰੇ ਜਾ ਕੇ ਚੈੱਕ ਕਰਦੇ ਆ, ਉਹਨਾਂ ਤੋਂ ਕਲੀਅਰ ਹੋਊਗਾ ਵੀ ਕੀ ਕਹਾਣੀ।
ਸਰ, ਜਿੱਦਾਂ ਦਾ ਮੋਬਾਈਲ ਫੋਨ ਖੋਹ ਕੇ ਲੈ ਕੇ, ਪਰਸ ਲੈ ਕੇ ਕੱਢ ਕੇ ਦੱਸਿਆ ਜਾ ਰਿਹਾ ਵਾ।
ਕੈਮਰੇ ਚੈੱਕ ਕਰਕੇ ਫੇਰ ਹੀ ਪਤਾ ਲੱਗੂਗਾ ਨਾ ਜੀ ਬੰਦਿਆਂ ਤੋਂ।
ਸਾਨੂੰ ਕੈਮਰੇ 'ਚ ਤਾਂ ਮੋਬਾਈਲ ਤੇ
ਮੋਬਾਈਲ ਦਾ ਤੁਹਾਡਾ EMI number ਸਾਨੂੰ, ਅਸੀਂ ਸਰਚ 'ਤੇ ਲਾ ਦਾਂਗੇ, ਕਦੋਂ ਆਫ ਹੋਇਆ ਪਤਾ ਲੱਗ ਜਾਣਾ। ਕਦੋਂ ਜਦੋਂ ਲੜਾਈ ਦਾ ਟਾਈਮ ਅਤੇ ਮੋਬਾਈਲ ਆਫ ਹੋਣ ਦਾ ਟਾਈਮ ਜੇ ਸੇਮ ਹੋਇਆ ਤਾਂ ਪਤਾ ਲੱਗ ਜੂਗਾ ਵੀ ਖੋਹ ਕੇ ਲਗਾਏ ਕਿ ਕਿਤੇ ਉਹ ਡਿੱਗ ਗਿਆ ਕਿਤੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਸਰ।
ਠੀਕ ਹੈ।